ਟਿਕਟੋਕ ਤੇ ਫੇਮਸ Sukh ratia, ਜਿਸ ਨੂੰ ਕਿ ਤੁਸੀਂ ਜਾਣਦੇ ਹੋ, ਹਾਲ ਹੀ ਵਿੱਚ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕਰਕੇ ਸਭਨਾਂ ਨੂੰ ਚੇਤਾਵਨੀ ਦਿੱਤੀ ਕਿ ਲੋਕੀ ਮੈਨੂੰ ਕਹਿੰਦੇ ਆ ਕਿ ਤੂੰ Tannu ਨਾਲ ਇੰਨੀਆਂ ਰੀਲਾਂ ਕਿਉਂ ਪਾਉਂਦਾ, ਤੇ ਰੀਲਾਂ ਦਾ ਕਾਰਨ ਦੱਸਿਆ ਸੁੱਖ ਸੰਘੇੜੇ ਨੇ ਕਿ ਅਸਲ 'ਚ ਹੈ ਕਿ, ਜਿਸ ਤੋਂ ਬਾਅਦ Tannu ਨੇ ਵੀ ਆਪਣੀ ਸੱਚਾਈ ਅੱਗੇ ਰੱਖਦੇ ਹੋਏ ਸਾਰੀ ਗੱਲਬਾਤ ਕੀਤੀ। ਅਸਲ 'ਚ ਆਓ ਤੁਸੀਂ ਵੀ ਦੇਖੋ ਇਹਨਾਂ ਦੇ ਦੋਨਾਂ ਦੇ ਰੀਲ ਪਾਉਣ ਦਾ ਕੀ ਕਾਰਨ ਸੀ ਤੇ ਕੀ ਇਹਨਾਂ ਦੋਨਾਂ ਨੇ ਗੱਲਬਾਤ ਕੀਤੀ।
ਜੀ ਬਾਬੇ, ਕਿੱਦਾਂ ਸਾਰੇ ਠੀਕ ਠਾਕ ਹੋਗੇ? ਪਹਿਲੀ ਗੱਲ ਤੇ ਅੱਜ ਤੁਹਾਨੂੰ ਮੈਂ ਇਹ ਚੀਜ਼ ਕਨਫਰਮ ਕਰ ਲਾਂ ਵੀ ਇਹ Tannu ਤੇ ਮੈਂ ਰੀਲ ਕਿਉਂ ਬਣਾਉਂਦੇ ਆ। ਇਹਦਾ ਬਾਬਾ ਜੀ ਇੱਕ ਕੰਟਰੈਕਟ ਸਾਈਨ ਹੋਇਆ ਮੇਰਾ ਰੀਲਸ ਦਾ, ਰੀਲ ਸ਼ੂਟ ਦਾ। ਉਹ ਮੈਂ ਆਪਦਾ ਵਰਕ ਕਰ ਰਿਹਾ, ਜਿਹੜਾ ਮੇਰਾ ਕੰਮ ਆ ਉਹ ਮੈਂ ਆਪਦਾ ਕਰ ਰਿਹਾ। ਸੋਸ਼ਲ ਮੀਡੀਆ ਤੇ ਮੇਰੇ ਬਾਰੇ ਬਹੁਤ ਗੱਲਾਂ ਅਬਾ ਤਬਾ ਬੋਲਿਆ ਜਾ ਰਿਹਾ, ਬਹੁਤ ਗੱਲਾਂ ਫੈਲ ਰਹੀਆਂ ਨੇ ਤੇ ਫੈਲਾਉਣ ਵਾਲੇ ਵੀ ਸੱਜਣ ਮਿੱਤਰ ਤੁਸੀਂ ਦੇਖ ਹੀ ਸਕਦੇ ਹੋ ਕਿਹੋ ਜਿਹੇ ਨੇ, ਜਾਂ ਝੂਠ ਆ ਜਾਂ ਸੱਚ ਆ, ਕਿਹਦੀ ਮਾਂ ਨੂੰ ਕੌਣ ਤੇ ਕਿਹਦੀ ਭੈਣ ਨੂੰ ਕੌਣ ਕੀ ਕਹਿੰਦਾ, ਇਹ ਤਾਂ ਚਲੋ ਸਮਾਂ ਹੀ ਦੱਸੂਗਾ। ਬਾਕੀ Tannu ਜੀ ਤੁਹਾਨੂੰ ਆਪ ਦੱਸ ਦੇਣਗੇ।
नमस्ते, और जैसे कि आप देख रहे हैं हम साथ में रील शूट कर रहे हैं। हमारा कंपनी के साथ कॉन्ट्रैक्ट साइन हुआ है रील शूट का, तो हम वही काम कर रहे हैं। बाकी जितने भी रूमर्स आप फैला रहे हैं उससे मुझे फर्क नहीं पड़ता। मैं और सुख बस जस्ट फ्रेंड्स हैं, बाकी चीजें जो भी है हमारा काम है, हम करेंगे।